ਬਹੁਤ ਹੀ ਸਤਕਾਰਯੋਗ ਪਵਨ ਤੇ ਪਵਿੱਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਸਮੁੱਚਾ ਸੰਤ ਸਮਾਜ ਔਰ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਮਾਮਲਿਆਂ ਦੇ ਪੰਜਾਬ ਦੇ ਇੰਚਾਰਜ ਮਨੀਸ਼ ਸ਼ਿਸ਼ੋਧਿਆ ਜੀ ਮੇਰੇ ਸਾਰੇ ਕੈਬਨਟ ਦੇ ਕੋਲੀਗ ਔਰ ਸਾਹਮਣੇ ਬੈਠੀ ਸਾਧ ਸੰਗਤ ਸਭ ਤੋਂ ਪਹਿਲਾਂ ਬਲਾਉ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਨ ਗੁਰਦੇਵ ਜੈ ਗੁਰਦੇਵ ਜੋ ਬੋਲੇ ਸੋ ਨਿਰਭੈ ਦੀ ਜੈ ਸਾਰਿਆਂ ਤੋਂ ਪਹਿਲਾਂ ਆਪ ਸਭ ਜੀ ਨੂੰ ਸ਼੍ਰੀ ਗੁਰੂ ਬਿਦਾਸ ਮਹਾਰਾਜ ਜੀ ਦੇ 699 ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਵਧਾਈਆਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਜਿਹੜਾ 650ਵਾਂ ਪ੍ਰਕਾਸ਼ ਪਰ ਪੰਜਾਬ ਚਾਹ ਰਿਹਾ ਤੇ ਦੁਨੀਆ ਗੁਰੂ ਸਾਹਿਬਾਨ ਦਾ ਆ ਰਹਾਗਾ ਉਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਸਰਕਾਰ ਬਣਾਉਣ ਜਾ ਰਹੀ ਆ ਉਹਦੇ ਲਈ ਇੱਕ ਸਬ ਕਮੇਟੀ ਦਾ ਗਠਨ ਕੀਤਾ ਜਿਹਦਾ ਇੰਚਾਰਜ ਮੈਨੂੰ ਲਾਇਆ ਔਰ ਸੰਤ ਸਮਾਜ ਦੇ ਬਹੁਤ ਹੀ ਸਤਕਾਰਯੋਗ ਹਸਤੀਆਂ ਔਰ ਸਮਾਜ ਦੀਆਂ ਬਹੁਤ ਸਾਰੀਆਂ ਬੁੱਧੀਜੀਵੀ ਹਸਤੀਆਂ ਜਿਹੜੀਆਂ ਨੇਗੀਆਂ ਅਸੀਂ ਉਸ ਕਮੇਟੀ ਸ਼ਾਮਲ ਕੀਤੀਆਂ ਨੇਗੀਆਂ ਤਾਂ ਕਿ ਗੁਰੂ ਸਹਿਬਾਨ ਦੀ ਬਾਣੀ ਨੂੰ ਗੁਰੂ ਸਹਿਬਾਨ ਦੀ ਬਾਣੀ ਨੂੰ ਹਰ ਘਰ ਦੇ ਅੰਦਰ ਲੈ ਕੇ ਜਾਇਆ ਜਾਵੇ ਔਰ ਦੀਨ ਦੁਨੀਆ ਤੱਕ ਪਹੁੰਚਾਇਆ ਜਾਵੇ ਉਹਦੇ ਰਿਸਾਲ ਪਰ ਲਗਾਤਾਰ ਸਮਾਗਮ ਹੋਣਗੇ ਕਿਉਂਕਿ 600 650 ਅਸੀਂ ਗੁਰਪੁਰ ਮਨਾਵਾਂਗੇ ਔਰ ਪੂਰੀ ਦੁਨੀਆ ਦੇ ਅੰਦਰ ਗੁਰੂ ਸਹਿਬਾਨ ਦਾ ਇੱਕ ਮੈਸੇਜ ਆਊਗਾ ਬਾਣੀ ਦੇ ਰਾਹੀਂ ਅਸੀਂ ਉਹ ਮੈਸੇਜ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਕਿਸ ਤਰ੍ਹਾਂ ਗੁਰੂ ਸਹਿਬਾਨ ਨੇ ਅੱਜ ਤੋਂ 650 ਸਾਲ ਪਹਿਲਾਂ ਬੇਗਮਪੁਰਾ ਸ਼ਹਿਰ ਦੀ ਕਲਪਨਾ ਕੀਤੀ ਸੀ ਕਿ ਦੁਨੀਆ ਦੇ ਅੰਦਰ ਇਸ ਸੰਸਾਰ ਦੇ ਅੰਦਰ ਇੱਕ ਐਸਾ ਸ਼ਹਿਰ ਹੋਊਗਾ ਇੱਕ ਐਸੀ ਦੁਨੀਆ ਹੋਊਗੀ ਜਿਹਦੇ ਅੰਦਰ ਨਾ ਡਰ ਹੋਊਗਾ ਨਾ ਖੌਫ ਹੋਊਗਾ ਸਾਰੇ ਬਰਾਬਰ ਹੋਣਗੇ ਸਾਰੇ ਬਰਾਬਰਤਾ ਦੇ ਸਿਧਾਂਤ ਦੀ ਸਿਰਜਣਾ ਗੁਰੂ ਸਾਹਿਬਾਨ ਦੇ ਬਾਣੀ ਦੇ ਰਾਹੀਂ ਸਾਨੂੰ ਸਮਝਾਇਆ ਔਰ ਦੂਸਰਾ ਗੁਰੂ ਸਾਹਿਬਾਨ ਨੇ ਬਹੁਤ ਅੱਛੇ ਟੰਗਣਾ ਕਿਹਾ ਬਹੁਤ ਅੱਛੇ तरीके ਦੇ ਨਾਲ ਬਾਣੀ ਦੇ ਰਾਂ ਸਾਨੂੰ ਸਮਝਾਇਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ بڑے ਸਭ ਬਸੇ ਰਵਿਦਾਸ ਰਹੇ प्रसन्‍न ਕਿਉਂਕਿ ਜਦੋਂ ਗੁਰਬਾਣੀ ਦਾ ਪ੍ਰਵਾਹ ਹੋ ਰਿਹਾ ਸੀਗਾ ਜਦੋਂ ਸੰਤ ਮਹਾਰਾਜ ਪ੍ਰਵਚਨ ਕਰ ਰਹੇ ਸੀਗੇ ਔਰ ਸੰਗਤਾਂ ਨੂੰ ਗੁਰੂ ਸਾਹਿਬਾਨ ਦੇ ਨਾਲ ਜੋੜ ਰਿਹਾ ਸੀਗੇ ਉਦੋਂ ਇਸ ਤਰ੍ਹਾਂ ਦੇ ਪ੍ਰਵਚਨ ਜਿਹੜੇ ਸੁਣਨ ਨੂੰ ਮਿਲੇ ਕਿਉਂਕਿ ਗੁਰੂ ਸਾਹਿਬਾਨ ਨੇ ਹਮੇਸ਼ਾ ਹੀ ਬਰਾਬਰਤਾ ਦੇ ਸਿਧਾਂਤ ਦੀ ਪੈਰਵੀ ਕੀਤੀ ਗੁਰੂ ਸਾਹਿਬਾਨ ਨੇ ਸਾਨੂੰ ਕਿਹਾ ਕਿ ਸਾਰੇ ਜਣੇ ਅਸੀਂ ਇਕੱਠੇ ਰਹੀਏ ਸਮਾਜ ਜਿਹੜਾ ਬਰਾਬਰਤਾ ਦੇ ਨਾਲ ਤਰੱਕੀ ਕਰੇ ਉਸੇ ਤਰਜ਼ ਉੱਤੇ ਅੱਜ ਸਾਡੀ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਲੱਗੇ ਹੋਏ ਨੇ ਕਿ ਕੋਈ ਵੀ ਫੈਸਲਾ ਹੁੰਦਾਗਾ ਤਾਂ ਅਸੀਂ ਸਾਰਿਆਂ ਦੇ ਬਰਾਬਰ ਫੈਸਲਾ ਕਰਦੇ ਆ ਕਿਸੇ ਵੀ ਪ੍ਰਕਾਰ ਦਾ ਕਿਸੇ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਵਿਤਪਰਾ ਅੱਜ ਪੰਜਾਬ 'ਚ ਨਹੀਂ ਹੋ ਰਿਹਾਗਾ ਕਿਉਂਕਿ ਥੋੜੇ ਦਿਨ ਪਹਿਲਾਂ ਜਦੋਂ ਫੈਸਲਾ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿ ਅਸੀਂ ਡੇਰਾ ਵੱਲਾਂ ਦੇ ਨੇੜੇ ਦੋ ਪਿੰਡ ਨੇ ਫਰੀਦਪੁਰ ਤੇ ਨੌਗਾੜਾ ਫਰੀਦਪੁਰ ਤੇ ਨੌਗਾੜਾ ਦੋ ਪਿੰਡ ਨੇ ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਮਾਈ ਹੇਟ ਅਸੀਂ 10 ਖੇਤ ਜਿਹੜੇ ਨੇਗੇ ਉਹ ਖਰੀਦੇ ਨੇਗੇ ਜਿੱਥੇ ਸ੍ਰੀ ਗੁਰੂ ਰਬਦਾਸ ਜੀ ਬਾਣੀ ਅਧਿਆਨ ਸੈਂਟਰ ਦੀ ਸਥਾਪਨਾ ਹੋਣ ਜਾ ਰਹੀ ਆ ਉਹਦੇ ਲਈ ਵੀ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ ਰਬਦਾ ਮਹਾਰਾਜ ਜੀ ਜੈ ਕਹਿਣ ਦਾ ਪਾਵਾ ਉਹ ਅਧਿਆਨ ਸੈਂਟਰ ਅਸੀਂ ਕਿਸ ਤਰ੍ਹਾਂ ਦਾ ਅਧਿਆਨ ਸੈਂਟਰ ਬਣਾਉਣ ਜਾ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜੀਆਂ ਆਉਣ ਵਾਲੀ ਸਾਡੀ ਨੌਜਵਾਨੀ ਆਉਣ ਵਾਲੇ ਸਮਾਜ ਦੇ ਲੋਕ ਜਿਹੜੇ ਨੇਗੇ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਜੁੜ ਕੇ ਰਹਿਣ ਔਰ ਉੱਥੇ ਅਸੀਂ ਬਿਲਕੁਲ ਉਸ ਅਧਿਆਨ ਸੈਂਟਰ ਤੋਂ ਵੱਡੇ ਵੱਡੇ ਸਕਾਲਰ ਪੈਦਾ ਹੋਣਗੇ ਵਿਦਿਆਰਥੀ ਜਾ ਕੇ ਉੱਥੇ ਗੁਰੂ ਸਾਹਿਬਾਨ ਦੀ ਬਾਣੀ ਦੇ ਸੰਬੰਧੀ ਔਰ ਜੀਵਨ ਦੇ ਸੰਬੰਧੀ ਜਿਹੜੀ ਉਥੇ ਚਰਚਾ ਵੀ ਕਰਨਗੇ ਔਰ ਗੁਰੂ ਸਾਹਿਬਾਨ ਦੇ ਨਾਲ ਜੁੜਨਗੇ ਵੀ ਔਰ ਇਸ ਤਵੇਨਾ ਪੂਰੇ ਸਾਲ ਭਰ ਦੇ ਸਮਾਗਮ ਪੂਰੇ ਸਾਲ ਭਰ ਦੇ ਸਮਾਗਮ ਅਸੀਂ ਉਲੀਕੇ ਨੇਗੇ ਕਿ ਕਿਸ ਤਰ੍ਹਾਂ ਪਿੰਡ ਪਿੰਡ ਦੇ ਅੰਦਰ ਗੁਰੂ ਸਾਹਿਬਾਨ ਦੀ ਬਾਣੀ ਨੂੰ ਲੈ ਕੇ ਜਾਣਾਗਾ ਗੁਰੂ ਸਾਹਿਬਾਨ ਜੀ ਦੇ ਸਿਧਾਂਤ ਨੂੰ ਲੈ ਕੇ ਜਾਣਾਗਾ ਕਿਸ ਤਰ੍ਹਾਂ ਸੰਗਤ ਨੂੰ ਗੁਰੂ ਸਾਹਿਬਾਨ ਨਾਲ ਜੋੜਨਾਗਾ ਪੂਰਾ ਸਾਲ ਪਰ ਉਹਦੇ ਸਮਾਗਮ ਉਲੀਕੇ ਜਾ ਰਹੇ ਨੇਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਇਹਦੇ ਬਾਰੇ ਤੁਹਾਨੂੰ ਜਾਣਨਾ ਪਉਣਗੇ ਪੂਰਾ ਸਾਲ ਪਰ ਮਨਾਵਾਂਗੇ ਵਿਦਿਆਰਥੀਆਂ ਤੋਂ ਲੈ ਕੇ ਛੋਟੇ ਬੱਚੇ ਤੋਂ ਲੈ ਕੇ ਯੂਨੀਵਰਸਿਟੀਆਂ ਤੱਕ ਗੁਰੂ ਸਾਹਿਬਾਨ ਦੀ ਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਹੋਊਗਾ ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਬਹੁਤ ਸਾਰੇ ਸਾਥੀਆਂ ਨੇ ਹੋਰ ਬੋਲਣਾਂਗੇ ਔਰ ਮਾਨਯੋਗ ਸੀਐਮ ਸਾਹਿਬ ਨੇ ਵੀ ਤੁਹਾਨੂੰ ਸੰਬੋਧਨ ਕਰਨਾਗਾ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਫੇਰ ਸ਼੍ਰੀ ਗੁਰਬਖਸ਼ ਜੀ ਦੇ 699 ਪ੍ਰਕਾਸ਼ ਪੁਰਬ ਦੀਆਂ ਜਿੱਥੇ ਲੱਖ ਲੱਖ ਮੁਬਾਰਕਾਂ ਦਿੰਨਾ ਬਹੁਤ ਬਹੁਤ ਵਧਾਈਆਂ ਦਿੰਨਾ ਔਰ ਉੱਥੇ ਇਹ ਵੀ ਤੁਹਾਨੂੰ ਦੱਸਦਾਗਾ ਕਿ ਅਗਲਾ ਬੜਾ ਜਿਹੜਾ ਅੱਜ ਤੋਂ ਸਟਾਰਟ ਹੋ ਚੁੱਕਿਆ ਹੈਗਾ ਮੈਂ ਸਮਝਦਾ ਪੂਰਾ ਸਾਲ ਪੂਰਾ ਸਾਲ ਜਿਹੜਾ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਸਮਾਗਮ ਜਿਹੜੇ ਨੇਗੇ ਉਹ ਪੂਰੇ ਪੰਜਾਬ ਦੇ ਹਰ ਪਿੰਡ ਮਹੱਲੇ ਦੇ ਅੰਦਰ ਕਰਵਾਏ ਜਾਣਗੇ